अरविंद केजरीवाल ने जेडे पंजाब दे सुपर सीएम ने ते जेडे आशीष खैतान ने उन दोवा ने दास ਕੋਲੋਂ ਗਿੜਗੜਾ ਕੇ ਮਾਫੀ ਮੰਗੀ ਸੀ ਔਰ ਦਾਸ ਦੇ ਉਹਨਾਂ ਦੀ ਉਸ ਮਾਫੀ ਨੂੰ ਕਬੂਲ ਕੀਤਾ ਸੀ ਇਹ ਉਹ ਕੇਸ ਹੈ ਜਿਹਦੇ ਚ ਉਹਨਾਂ ਨੇ ਮੇਰੇ ਖਿਲਾਫ ਅਲੀਗੇਸ਼ਨ ਲਾਇਆ ਸੀ ਔਰ ਉਹਦੇ ਚ ਤੀਜਾ ਕੋ ਕਿਊ ਜਿਹਨੂੰ ਉਹਦੇ ਤੇ ਅੱਜ ਉਹਦੀ ਪ੍ਰੋਸੀਡਿੰਗ ਸੀ ਜਿਹੜੇ ਕੋਰਟ 'ਚ ਆਉਂਦੇ ਨਹੀਂ ਸੰਜੇ ਸਿੰਘ ਉਹ ਗੈਰ ਹਾਜ਼ਰ ਰਹਿੰਦੇ ਆ ਉਹਨਾਂ ਦੇ ਖਿਲਾਫ ਜੋ ਮੇਰੀ ਗਵਾਹੀ ਸੀ ਮੈਂ ਉਹ ਜੋ ਦੇਣ ਆਇਆ ਸੀ ਅਜ ਸਾ ਤੁਸੀਂ ਅੱਧਾ ਘੜੇ ਤੋਂ ਜ਼ਿਆਦਾ ਟਾਈਮ ਅੰਦਰ ਰਹੇ ਹੋ ਜੀ ਅਸਾ ਤੁਸੀਂ ਕਾਫੀ ਸਮਾਂ ਅੰਦਰ ਰਹੇ ਜੇ ਇੱਥੇ ਕੀ ਪ੍ਰੋਸੀਡਿੰਗ ਹੋਈ ਸਾਨੂੰ ਪਲੀਜ਼ ਜਰਾ ਡਿਟੇਲ ਦੱਸੋ ਅੰਦਰ ਕਿੱਥੇ ਕੋਰਟ ਚੋੜ ਚੇ ਮੈਂ ਬੜੀਆਂ ਥਾਵਾਂ ਤੇ ਰਹਿ ਕੇ ਆਇਆ ਠੰਡੇ ਕਮਰੇ ਚ ਵੀ ਰਹਿ ਕੇ ਆਇਆ ਸਰ ਜੱਜ ਸਾਹਿਬ ਦਾ ਤੁਸੀਂ ਬਹੁਤ ਚਲ ਨਹੀਂ ਉਹ ਤਾਂ ਜੱਜ ਸਾਹਿਬ ਦੀ ਮਰਜ਼ੀ ਆ ਜੀ ਅਸੀਂ ਵੀ ਚਾਹੁੰਦੇ ਹਾਂ ਕੇਸ ਦਾ ਫੈਸਲਾ ਛੇਤੀ ਹੋਵੇ ਜਸਟਿਸ ਡਿਲੇਡ ਇਜ਼ ਜਸਟਿਸ ਡਿਨਾਈਡ ਤਦੇ ਮੈਂ ਕਹਿ ਰਿਹਾ ਕਿ ਸੰਜੀਤ ਸਿੰਘ ਨੂੰ ਵੀ ਆਉਣਾ ਚਾਹੀਦਾ ਭੱਜੇ ਨਾ ਆਵੇ ਹੁਣ ਕਈ ਦਾ ਜੀ ਉਹਨੂੰ ਆਉਣਾ ਚਾਹੀਦਾ ਸੀ ਕਿ ਨਾਟ ਸਕੇ ਪਰ ਦੇਖੋ ਕਾਨੂੰਨੀ ਪ੍ਰਕਿਰਿਆ ਤੋਂ ਭੱਜ ਨਹੀਂ ਸਕਦੇ ਕਾਨੂੰਨ ਦੇ ਹੱਦ ਬਹੁਤ ਲੰਮੇ ਨੇ ਸੰਜੇ ਸਿੰਘ ਨੂੰ ਆਉਣਾ ਪੈਣਾ ਜੀ ਦਾ ਕੱਲ ਰਾਤੀ ਦਰਬਾਰ ਸਾਹਿਬ ਕੋਲ ਇੱਕ ਬੇਅਦਬੀ ਘਟਨਾ ਵਾਪਰੀ ਐ ਇੱਕ ਨੌਜਵਾਨ ਸਰੋਪੂਰ ਦਾ ਸਾਥ ਦੇ ਜਿਹੜੇ ਅੱਗ ਉਹ ਪਾਰ ਕੇ ਕਿਨਾਰੇ ਗਏ ਐ ਅਜਿਹੇ ਵੇਲੇ ਜਦੋਂ ਸੂਚਾ ਸਿੱਖ ਪੱਤ ਕੱਲੂ ਦਾ ਰਸਤਾ ਬਣਾ ਰਹੇ ਐ 6 ਜੂ ਸਿੱਧੀ ਜੀ ਮਾਰਗ ਬਣਾਇਆ ਜਾਣਾ ਲੱਗਦਾ ਕਿ ਕੋਈ ਵੱਡੀ ਸਾਜ਼ਿਸ਼ ਐ ਸਿੱਖਾਂ ਦੀ ਭਾਵਨਾਵਾਂ ਫੜਕਾਉਣ ਦੀ ਇਧਰ ਚ ਦੋ ਗੱਲਾਂ ਨੇ ਜੀ ਸਭ ਤੋਂ ਪਹਿਲਾਂ ਤਾਂ ਮੈਂ ਇਸ ਇਨਸੀਡੈਂਟ ਨੂੰ ਸਖਤ ਤੇ ਸਖਤ ਕੜੇ ਲਫ਼ਜ਼ਾਂ ਚ ਕੰਡੈਮ ਕਰਦਾ ਹਾਂ ਇਨਸਾਨੀਅਤ ਵਾਸਤੇ ਮਾਨਵਤਾ ਵਾਸਤੇ ਅ ਸ੍ਰੀ ਹਰਮੰਦਰ ਸਾਹਿਬ ਪਵਿੱਤਰ ਥਾਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਮਾਨਵਤਾ ਦਾ ਭਲੇ ਦਾ ਉਪਦੇਸ਼ ਸ਼ਰਬਤ ਦੇ ਭਲੇ ਦਾ ਉਪਦੇਸ਼ ਜਿੱਥੋਂ ਅਠੋ ਪੈਰੀ ਨਿਕਲਦਾ ਹੋਵੇ ਉਥੇ ਜਾ ਕੇ ਇਹੇ ਜੀ ਹਰਕਤ ਕਰਨੀ ਕਾਨੂੰਨੀ ਹਰਕਤ ਕਰਨੀ ਇਹ ਨਿੰਦਈ ਹੈ ਜਿੱਥੇ ਇਸ ਨੂੰ ਅਸੀਂ ਕੰਡੈਮ ਕਰਦੇ ਆ ਉਥੇ ਸਰਕਾਰ ਦਾ ਮੌਜੂਦਾ ਆਮ ਆਦਮੀ ਪਾਰਟੀ ਦਾ ਇਹ ਵੱਡਾ ਫੇਲੀਅਰ ਹਰਮੰਦਰ ਸਾਹਿਬ ਤੇ ਤੀਜਾ ਨਿਕਲ ਕੇ ਆਇਆ ਪਹਿਲਾਂ ਵੀ ਸ੍ਰੀ ਦਰਬਾਰ ਸਾਹਿਬ 'ਚ ਤੁਸੀਂ ਵੇਖਿਆ ਸੀਗਾ ਕਿ ਕਿਵੇਂ ਇੱਕ ਬੰਦੇ ਨੇ ਛਾਲ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ ਉਦੋਂ ਵੀ ਚੌਕਸ ਲੋਕਾਂ ਨੇ ਚਾਹੇ ਉਹ ਸੇਵਾਦਾਰ ਸਨ ਹੋਰ ਸਨ ਉਹਨਾਂ ਨੇ ਉਸ ਨੂੰ ਉਸ ਕੰਮ 'ਚ ਅੰਜਾਮ ਦੇਣ ਤੋਂ ਰੋਕਿਆ ਔਰ ਉਹਨੂੰ ਬਹੁਤ ਵੱਡੀ ਸਜ਼ਾ ਵੀ ਮਿਲੀ ਉਸ ਤੋਂ ਬਾਅਦ ਸ੍ਰੀ ਹਰਮੰਦਰ ਸਾਹਿਬ 'ਚ ਭਗਵੰਤ ਮਾਨ ਦੀ ਸਰਕਾਰ ਹੇਠ ਹੀ ਜਿਹਨੂੰ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਵੇ ਉਹਨਾਂ ਤੇ ਜਾਨਲੇਵਾ ਹਮਲਾ ਸੁਖਬੀਰ ਸਿੰਘ ਉਤੇ ਜਦੋਂ ਗੋਲੀ 84 ਤੋਂ ਬਾਅਦ ਹੁਣ 2024 ਚ ਚੱਲਦੀ ਆ ਇਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਔਰ ਅੱਜ ਜਦੋਂ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਵੇ ਤੇ ਮੈਂ ਪੁੱਛਣਾ ਚਾਹੁੰਨਾ ਪੁੱਲਰ ਸਾਹਿਬ ਕਿਹੜੀ ਨੀਂਦ ਚ ਸੁੱਤੇ ਕਿਤੇ ਉਹੀ ਵਾਲੀ ਤਾਂ ਨਹੀਂ ਜਿਹੜੀ ਚ ਭਗਵੰਤ ਸੁੱਤਾ ਕਿਥੇ ਇੱਕੋ ਫਾਰਮੂਲਾ ਤਾਂ ਨਹੀਂ ਸ਼ਾਮ ਵਾਲਾ ਅਪਣਾਉਂਦੇ ਦੋਵੇਂ ਅਫਸੋਸ ਨਾਲ ਕਹਿਣਾ ਪੈਂਦਾ ਕਿ ਇੰਨੀ ਪੁਲਸ ਲੱਗੀ ਹੋਵੇ ਔਰ ਫੇਰ ਕਿਸੇ ਦੀ ਹਿੰਮਤ ਆਕੇ ਇਹ ਚਾ ਕਰ ਜੇ ਮਤਲਬ ਕਿ ਪੁਲਸ ਦਾ ਡਰ ਖੋਫ ਹੈ ਜਾਂ ਪੁਲਿਸਿੰਗ ਪੁਲਿਸ ਮੈਂ ਨਹੀਂ ਮਾੜੀ ਕਹੂੰਗਾ ਥੱਲੇ ਮੁਲਾਜ਼ਮ ਬਹੁਤ ਹਿੰਮਤ ਕਰ ਰਹੇ ਕੰਮ ਕਰ ਰਹੇ ਮਗਰ ਜਿਹੜੇ ਉੱਤਲੇ ਬੈਠੇ ਆ ਜਾਂ ਤਾਂ ਆਪ ਕਰਵਾ ਰਹੇ ਜਾਂ ਉਹ ਸੁੱਤੇ ਆ ਥੋੜੇ ਨਖੇ ਕਿੰਨੇ ਬੰਮ ਚੱਲ ਗਏ ਆਰਮੀ ਏਰੀਆ ਗੁਮਟਾਲਾ ਚੌਕੀ ਠਾਕੁਰ ਦਵਾਰਾ ਮੰਦਰ ਕਿੰਨੀਆਂ ਇੱਕ ਚੌਕੀਆਂ ਤੇ ਜਾ ਕੇ ਇਹ ਬੰਮ ਬਲਾਸਟ ਹੋ ਗਏ اسلام آباد ਹੁਣ ਆ ਲੇਟੈਸਟ ਹੁਣ ਕੁਛ ਦਿਨ ਪਹਿਲਾਂ ਹੋਇਆ ਸੀ ਔਰ ਭਗਵੰਤ ਮਾਨ ਕਹਿੰਦਾ ਕਿ ਗਰੀਬ ਬੰਦਾ ਵਿਚਾਰਾ ਡੀਆਈਜੀ ਸਾਹਿਬ ਇਹਨਾਂ ਦੇ ਕਹਿ ਰਿਹਾ ਸੀ ਬੀਕੇਆਈ ਦਾ ਕਾਰਕੁਨ ਫੜ ਲਿਆ ਉਹ ਕਹਿੰਦਾ ਵਿਚਾਰਾ ਮਤਲਬ ਇਹਨਾਂ ਦੀ ਆਪਸ 'ਚ ਮੈਨੂੰ ਲੱਗਦਾ ਕੋਆਰਡੀਨੇਸ਼ਨ ਕੋਈ ਨਹੀਂ ਔਰ ਜਦ ਕੋਆਰਡੀਨੇਸ਼ਨ ਕੋਈ ਨਹੀਂ ਇਸੇ ਲਈ ਲਾਅ ਐਂਡ ਆਰਡਰ ਦਾ ਟੋਟਲ ਕੋਲਾਪਸ ਹੈ ਪੋਲੀਟਿਕਾਈਜੇਸ਼ਨ ਆਫ ਪੁਲਿਸ ਹੈ ਔਰ ਉਸ ਪੋਲੀਟਿਕਾਈਜੇਸ਼ਨ ਆਫ ਪੁਲਿਸ ਦਾ ਨਤੀਜਾ ਇਹ ਹੈ ਕਿ ਲੋਕ ਲਾਅ ਐਂਡ ਆਰਡਰ ਤੋਂ ਲੋਕ ਆਹਤ ਨੇ ਸਬਰ ਕਰ ਰਿਹਾ ਲੋਕ ਆਪਣੀ ਜਾਨੀ ਮਾਲੀ ਸੁਰੱਖਿਆ ਆਪ ਹੀ ਕਰ ਰਿਹਾ ਉਹਨਾਂ ਨੂੰ ਪੁਲਿਸ ਤੇ ਆਸ ਵਿਸ਼ਵਾਸ ਕੋਈ ਨਹੀਂ ਰਹਿ ਗਿਆ ਬਿਕਾਜ਼ ਆਫ ਮਾੜੀ ਲੀਡਰਸ਼ਿਪ ਉਹ ਭਗਵੰਤ ਮਾਨ ਜਿਹੜੇ ਹੁ ਮੌਜੂਦਾ ਹੋਮ ਮਿਨਿਸਟਰ 6 ਜੂਨ ਨੂੰ ਲੈ ਕੇ ਵਾਪਸ ਚਾਦੇ ਬਿਨਾਂ ਕਿਸੇ ਜਥੇਬੰਦੀਆਂ ਦੀ ਗੱਲ ਨਹੀਂ ਜਾਂਦੇ ਜੀ ਸਾਹਿਬ ਜਾਂ ਕੇਸਗੜ੍ਹ ਸਾਹਿਬ ਕਿਸੇ ਵੀ ਘਟਨਾ ਦੀ ਨਿਰਪੱਖ ਜਾਂਚ ਦੀ ਰਿਪੋਰਟ ਸਾਹਮਣੇ ਨਹੀਂ ਆਈ ਨਹੀਂ ਭਗਵੰਤ ਮਾਨ ਕੇਪेबल ਹੀ ਨਹੀਂ ਜੀ ਇਸ ਕੰਮ ਨੂੰ ਉਹ ਸਿਰਫ ਸਿਆਸਤ ਕਰ ਸਕਦਾ ਹਰ ਮੁੱਦੇ ਤੇ ਔਰ ਉਹ ਸਿਆਸਤ ਕਰਨ ਤੱਕ ਹੀ ਸੀਮਤ रह ਸਕਦਾ ਹੈ ਉਹਦੀ ਸਮਝ ਵੀ ਨਹੀਂ ਸੀਰੀਅਸਨੈਸ ਵੀ ਨਹੀਂ ਮਜੀਸ਼ਾ ਸਾਹਿਬ ਜੀਕੇ ਸਾਹਿਬ 6 ਜੂਨ ਨੂੰ ਟਕਰਾਅ ਦੀ ਸਥਿਤੀ ਬਣੀ ਹੋਈ ਹੈ ਤੁਮਨ ਸਾਹਿਬ ਨੇ ਕਿਹਾ ਕਿ ਆਪਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਕਾਰ ਜਥੇਦਾਰ ਕੋਲ ਜੀਤ ਸਿੰਘ ਗੜਗਚ ਨੂੰ ਲੈ ਕੇ ਜਨਾਬ ਇਹ ਪੈਦਾ ਹੈ ਪਈ 41ਵੀਂ ਬੱਸੀ ਹੈ ਕੋ ਪੰਚੀ ਬੜੀ ਦੂਰ ਦਾ ਪੈਦਾ ਹੋ ਰਹੀ ਹੈ ਇੱਕੋ ਇੱਕ ਨਾ ਆਪਾਂ ਨੂੰ ਮੈਂ ਤਾਂ ਸਭ ਨੂੰ ਬੇਨਤੀ ਤੇ ਅਪੀਲ ਕਰੂੰਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਕੋਈ ਇੱਕ ਇੰਡੀਵਿਜੂਅਲ ਚੈਲੰਜ ਨਹੀਂ ਕਰ ਸਕਦਾ ਔਰ ਨਾ ਹੀ ਕਰਨਾ ਚਾਹੀਦਾ ਔਰ ਜਿੰਨੇ ਵੀ ਬਾਣਾ ਤੇ ਬਾਣਾ ਪਾਉਂਦੇ ਆ ਬਾਣੀ ਦਾ ਸਤਕਾਰ ਕਰਦੇ ਆ ਉਹਨਾਂ ਦੀ ਜ਼ਿੰਮੇਵਾਰੀ ਤਾਂ ਦੂਜਿਆਂ ਨਾਲੋਂ ਵੱਧ ਹੋ ਜਾਂਦੀ ਹੈ ਔਰ ਜਿਹੜਾ ਇਹ 6 ਜੂਨ ਦਾ ਘੱਲੂਕਾਰਾ ਦਿਵਸ ਹੈ ਜਾਂ ਜੋ ਇਹ ਯਾਦ ਉਸ ਦਿਨ ਸਾਰੇ ਇਕੱਤਰ ਹੁੰਦੇ ਐ ਉਹ ਆਪ ਇੱਕ ਬੜਾ ਸੋਲਮ ਅਕੇਸ਼ਨ ਹੈ ਉਹ ਉਸ ਦਿਨ ਨੂੰ ਤੁਸੀਂ ਗੁਰੂ ਦੇ ਚਰਨਾਚੇ ਅਰਦਾਸ ਬੇਨਤੀ ਕਰਨ ਆਸਤੇ ਇਕੱਠੇ ਹੋਨੇ ਕਿ ਜਿਨ੍ਹਾਂ ਨੇ ਉਹਨਾਂ ਦਿਨਾਂ ਚ ਸ਼ਹਾਦਤ ਦਿੱਤੀ ਜਦੋਂ ਥੋਡੀ ਆਪਣੀ ਫੌਜ ਆਪਣੀ ਸਰਕਾਰ ਨੇ ਆ ਕੇ ਟੈਂਕਾਂ ਤੋਪਾਂ ਗੋਲਾ ਗੋਲਿਆਂ ਨਾਲ ਜੋ ਸ੍ਰੀ ਹਰਮੰਦਰ ਸਾਹਿਬ ਮਾਨਵਤਾ ਦੇ ਸਰਬੱਤ ਦੇ ਭਲੇ ਦੀ ਜਿੱਥੇ ਅਰਦਾਸ ਹੁੰਦੀ ਹੋਵੇ ਕੇਂਦਰ ਹੋਵੇ ਉੱਥੇ ਆ ਕੇ ਟੈਂਕਾਂ, ਤੋਪਾਂ, ਗੋਲਿਆਂ ਨਾਲ ਅਟੈਕ ਕਰਤਾ ਹੋਣ ਤੇ ਇੰਨੀ ਵੱਡੀ ਗਿਣਤੀ 'ਚ ਲੋਕ ਸ਼ਹੀਦ ਹੋ ਗਏ ਹੁਣ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਲੋਕ ਉੱਥੇ ਨਤਮਸਤਕ ਹੋਣ ਆਉਂਦੇ ਜਿਹੜਾ ਵੀ ਇਹਦੇ 'ਚ ਗੜਬੜੀ ਕਰੂ ਜਾਂ ਜਿਹੜਾ ਵੀ ਇਹਦੇ 'ਚ ਕੋਈ ਰੋਕਟੋਕ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਮੈਂ ਸਮਝਦਾ ਹੈ ਉਹ 6 ਜੂਨ ਦੀ ਸ਼ਹਾਦਤ ਦੇਣ ਵਾਲੇ ਸ਼ਹੀਦਾਂ ਦਾ અપਮਾਨ ਕਰ ਰਿਹਾ ਹੈ ਇਸ ਲਈ ਕਿਉਂਕਿ ਇਹ ਜਿੰਨੀ ਕਨਫਲਿਕਟਿੰਗ ਗੱਲਾਂ ਕੋਈ ਵੀ ਕਰ ਰਿਹਾ ਹੈ 6 ਜੂਨ ਨੂੰ ਸਾਈਡ ਸਟੈਪ 6 ਜੂਨ ਦੀ ਇੰਪੋਰਟੈਂਸ ਨੂੰ ਉਹਦੀ ਪਵਿੱਤਰਤਾ ਨੂੰ ਉਹਦੀ ਜੋ ਸ਼ਹੀਦੀ ਦਿਹਾੜੇ ਦੀ ਜੋ ਗੰਭੀਰਤਾ ਉਸ ਨੂੰ ਕਿੱਥੇ ਨਾ ਕਿੱਥੇ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਇਸ ਲਈ ਮੇਰੀ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਤੇਰੀ ਮੇਰੀ ਚਨਾ ਪਾਓ ਔਰ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਕੇ ਜੋ ਗੋਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਤੇ ਜਾ ਕੇ ਲੱਗੀ ਉਹਦੇ ਦੁਖਦਾਈ ਜੋ ਉਹ ਮੌਕਾ ਬਣਿਆ ਜੋ ਸ਼ਹਾਦਤਾਂ ਹੋਈਆਂ ਔਰ ਮਨ ਉਕਤਾ ਦੇ ਭੜੇ ਨੂੰ ਸਮਰਪਿਤ ਹੋ ਕੇ ਉਥੇ ਅਰਦਾਸ ਬੇਨਤੀ ਕਰੋ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਕਾਇਮ ਰੱਖੋ ਜਿਥੇਦਾਰ ਅੱਜ ਕੋਈ ਹੋਰ ਹੈ ਕੱਲ ਕੋਈ ਹੋਰ ਹੋ ਸਕਦਾ ਔਰ ਇਹ ਚੱਲਦਾ ਆ ਨਗਰ ਅਕਾਲ ਤਖਤ ਸਾਹਿਬ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਉਸ ਸ਼ਾਨ ਨੂੰ ਬਰਕਰਾਰ ਰੱਖਣਾ ਹਰੇਕ ਗੁਰਸਿੱਖ ਦਾ ਗੁਰਨਾਨਕ ਨਾਮ ਲੇਵਾ ਸੰਗਤ ਦਾ ਫਰਜ ਬਣਦਾ ਔਰ ਮੈਨੂੰ ਆਸ ਉਮੀਦ ਹੈ ਕਿ ਤੁਮਾ ਸਾਹਿਬ ਹੋਗੇ ਜਾਂ ਸੰਤ ਜੀ ਦੇ ਜਿਨ੍ਹਾਂ ਦੀ ਮੈਂ ਆਪ ਬੜੀ ਕਦਰ ਕਰਦਾ ਹੈ ਈਸ਼ਰ ਸਿੰਘ ਜੀ ਉਰੀ ਹੋਗੇ ਉਹਨਾਂ ਦੇ ਸੁਪੁੱਤਰ ਹੋ ਕੇ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲਿਆਂ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ ਸੀ ਔਰ ਉਸੇ ਤਰ੍ਹਾਂ ਸਮਰਪਿਤ ਰਹਿਣ ਕੇ ਜੋ ਲੋਕੇ ਵੰਡੀਆਂ ਪਾਉਣਾ ਚਾਹੁੰਦੇ ਆ ਉਹਨਾਂ ਤੋਂ ਸੁਚੇਤ ਰਹਿਣ ਕਿ ਜੋ ਲੋਕ ਇਸ ਓਕੇਜਨ ਨੂੰ ਇਹਦੀ ਜਿਹੜੀ ਇੰਪੋਰਟੈਂਸ ਆ ਉਹਨੂੰ ਫਿੱਕਾ ਕਰਨ ਚਾਉਂਦੇ ਆ ਉਹਦੀ ਉਹਨਾਂ ਦੀ ਸਾਜ਼ਿਸ਼ ਦਾ ਸ਼ਿਕਾਰ ਨਹੀਂ ਹੋਉਂਦੇ ਅਗਲੀ ਤਰੀਕ ਕਿਹੜੀ ਹੈ ਜੀ ਅਗਲੀ ਤਰੀਕ ਅਗਲੀ ਭਾਈ ਅੰਦਰਜੀਤ ਸਿੰਘ ਕਾਲਚਰਾਂ ਦਾ ਕਰਦੇ ਬੜਾ ਦੁੱਖ ਆ ਜੀ ਇਸ ਗੱਲ ਦਾ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਨੂੰ ਆਪਣੇ ਚਰਨਾਂ ਕਮਲਾਂ 'ਚ ਨਮਾਜ਼ ਬਖਸ਼ਣ ਪਿੱਛੇ ਪਰਮਾਤਮਾ ਕੋਲੋਂ ਅਗਲੀ ਤਰੀਕ ਕਿਹੜੀ ਹੈ ਇਸ ਮੈਂ ਲਾਦਾ ਜੁਲਾਈ ਦੀ ਪਈ ਹੈ ਜੀ 19 ਤਰੀਕ ਹੈ ਸ਼੍ਰੀ ਸੰਜੀਤ ਸਿੰਘ ਜੀ ਨਹੀਂ ਹੁੰਦੀ ਕੀ ਕਰਨਾ ਚਾਹੋਗੇ ਇਹ ਤਾਂ ਕੋਰਟ ਲਿਆਉ ਜੀ ਮੈਂ ਤੁਹਾਨੂੰ ਦੱਸਿਆ ਕਾਨੂੰਨ ਦੇ ਹੱਥ ਬੜੇ ਲੰਮੇ ਆਉਣਾ ਪਾਣਾ ਕਿੱਥੇ ਭੱਜ ਲੂੰਗੇ ਠੀਕ ਠੀਕ ਮੈਡੀਕਲ ਫੈਸਲਾ ਲੈ ਗਿਆ ਜੀ ਕਿਉਂ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹਨਾਂ ਦੀ ਮਰਜ਼ੀ ਤੋਂ ਬਿਨਾ ਐਕਵਾਇਰ ਨਹੀਂ ਕੀਤੀ ਜਾ ਸਕੀਗੀ ਕਿਉਂਕਿ ਵਿਰੋਧ ਹੋਇਆ ਸੀ ਕਾਫੀ ਜ਼ਮੀਨ ਐਕਵਾਇਰ ਕਰ ਰਹੇ ਆ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਕੇਜਰੀਵਾਲ ਇਹ ਨਵੇਂ ਪ੍ਰਾਪਰਟੀ ਡੀਲਰ ਨੇ ਪੰਜਾਬ ਦੇ ਇਹਨਾਂ ਦਾ ਇੱਕੋ ਕੰਮ ਰਹਿ ਗਿਆ ਪੰਜਾਬ ਦੇ ਖਜ਼ਾਨੇ ਨੂੰ ਲੁੱਟੋ ਔਰ ਇਹ ਗੱਲ ਤਾਂ ਉਹਨਾਂ ਦੀ ਰੁਚੀ ਮਲੋਤਰਾ ਜੀ ਨੇ ਵੀ ਕਹਿਤੀ ਆ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੇ ਵਿਮਨ ਵਿੰਗ ਦਾ ਪ੍ਰਧਾਨ ਬਣਾਇਆ ਸੀ ਮੈਂ ਤਾਂ ਅੱਜ ਸਾਰਿਆਂ ਨੂੰ ਕਹਿਣਾ ਭਾਈ ਇਤਿਹਾਸ ਮਾਫ ਨਹੀਂ ਕਰੂ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੂੰ ਜ਼ਮੀਰ ਜਗਾਓ ਗੱਲ ਇਹ ਅਹੁਦੇ ਦੀ ਨਹੀਂ ਗੱਲ ਇਹ ਪੰਜਾਬ ਦੀ ਹੈ ਔਰ ਇਹ ਸਿਰਫ ਤੇ ਸਿਰਫ ਦੇਖੋ ਪੰਜਾਬ ਕੇ ਖੇਤੀ ਪ੍ਰਧਾਨ ਸੂਬਾ ਕਿਸਾਨਾਂ ਦੀ ਜ਼ਮੀਨ ਸਸਤੇ ਭਾਅ ਤੇ ਲੈ ਕੇ ਪੰਜਾਬ ਨੂੰ ਖੇਤੀ ਤੋਂ ਵਾਂਝੇ ਕਰਨਾ ਕਿਸਾਨ ਨੂੰ ਉਹਦੀ ਰੋਜੀ ਰੋਟੀ ਤੋਂ ਵਾਂਝੇ ਕਰਨਾ ਔਰ ਇੱਕ ਪ੍ਰਾਪਰਟੀ ਡੀਲਰ ਦਾ ਕੰਮ ਕਰਨਾ ਇਹ ਸਰਕਾਰਾਂ ਨੂੰ ਨਹੀਂ ਸ਼ੋਭਦਾ ਇਹਦੀ ਹਾਈ ਲੈਵਲ ਸੀਬੀਆਈ ਈਡੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹ ਕਿੱਡਾ ਵੱਡਾ ਇਹਦੇ ਚ ਗੁਰਕ ਧੰਦਾ ਚਲਾਉਣ ਦੀ ਸਰਕਾਰ ਕੋਸ਼ਿਸ਼ ਕਰਦੀ ਆ ਜਿਹੜੀ ਕੰਮ ਇਹ ਮਾਈਨਿੰਗ ਚ ਕਰ ਰਹੀ ਇਲੀਗਲ ਮਾਈਨਿੰਗ ਚ ਕਰ ਰਹੀ ਆਈਪੀਐਲ ਦਾ ਫਾਈਨਲ ਮੈਚ ਹੀ ਪੰਜਾਬ ਪੰਜਾਬ ਜਿੱਤੂ ਜੀ ਪੰਜਾਬ ਜਿੱਤੂ ਪੰਜਾਬ ਜਿੱਤੂ ਨੰਬਰ 1